ਸਤਿ ਸ਼੍ਰੀ ਅਕਾਲ ਦੋਸਤ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਨਵੀਂ ਕਹਾਣੀ ਦੇ ਵਿੱਚ। ਮੈਂ ਤੇ ਸੁਖਬੀਰ ਉਦੋਂ ਸਕੂਲ ਜਾਣ ਲਈ ਤਿਆਰ ਹੋ ਰਹੇ ਸੀ ਜਦੋਂ ਸਾਡਾ ਫੋਨ ਵੱਜੀ ਜਾ ਰਿਹਾ ਸੀ। ਮੈਂ ਤੇ ਸੁਖਬੀਰ ਇੱਕ ਦੂਜੇ ਨਾਲ ਇਸ ਗੱਲ ਪਿੱਛੇ ਜਿੱਦ ਕਰ ਰਹੇ ਸੀ। ਉਹ ਕਹਿ ਰਿਹਾ ਸੀ ਤੂੰ ਫੋਨ ਚੁੱਕ ਤੇ ਮੈਂ ਕਹਿ ਰਿਹਾ ਸੀ ਤੂੰ ਫੋਨ ਚੁੱਕ। ਇਸ ਤਰ੍ਹਾਂ ਕਰਦੇ ਕਰਦੇ ਫੋਨ ਦੀਆਂ ਰਿੰਗਾਂ ਵੱਜ ਕੇ ਹਟ ਗਈਆਂ ਸੀ, ਪਰ ਅਸੀਂ ਦੋਵਾਂ ਨੇ ਫੋਨ ਨਹੀਂ ਚੁੱਕਿਆ। ਮੰਮੀ ਭੱਜੀ ਭੱਜੀ ਰਸੋਈ ਵਿੱਚੋਂ ਆ ਰਹੀ ਸੀ। ਮੰਮੀ ਸਾਨੂੰ ਦੋਵਾਂ ਨੂੰ ਪੁੱਛ ਰਹੀ ਸੀ ਕਿ ਕਿਹਦਾ ਫੋਨ ਆ ਰਿਹਾ ਸੀ। ਅਸੀਂ ਦੋਵੇਂ ਇੱਕ ਦੂਜੇ ਦੇ ਮੂੰਹ ਵੱਲ ਦੇਖ ਰਹੇ ਸੀ। ਮੰਮੀ ਕਹਿਣ ਲੱਗੀ, ਕੀ ਹੋਇਆ, ਫੋਨ ਤਾਂ ਚੁੱਕ ਲੈਣਾ ਸੀ। ਮੈਂ ਮੰਮੀ ਨੂੰ ਕਿਹਾ ਕਿ ਮੈਂ ਸੁਖਬੀਰ ਨੂੰ ਕਿਹਾ ਸੀ। ਇਹ ਕਹਿਣ ਲੱਗੀ ਕਿ ਮੇਰੇ ਕੋਲ ਫੋਨ ਨਹੀਂ ਚੁੱਕਿਆ ਜਾਂਦਾ, ਮੈਂ ਤਾਂ ਤਿਆਰ ਹੁੰਦੀ ਆਂ, ਲੇਟ ਹੋ ਜਾਣਾ ਆ। ਬਸ ਇਸ ਤਰ੍ਹਾਂ ਕਰਦੇ ਕਰਦੇ ਵੱਜ ਕੇ ਫੋਨ ਕੱਟਿਆ ਗਿਆ। ਮੰਮੀ ਕਹਿਣ ਲੱਗੀ ਕਿ ਤੁਸੀਂ ਦੋਵੇਂ ਵੀ ਇੱਕ ਦੂਜੇ ਨਾਲ ਲੜਨ ਬਹਿ ਜਾਂਦੇ ਹੋ। ਜਦੋਂ ਮੰਮੀ ਨੇ ਫੋਨ ਵੇਖਿਆ ਤਾਂ ਫੋਨ ਮੇਰੀ ਨਾਨੀ ਦਾ ਸੀ। ਮੰਮੀ ਕਹਿਣ ਲੱਗੀ ਕਿ ਤੇਰੀ ਨਾਨੀ ਦਾ ਫੋਨ ਆਇਆ ਸੀ, ਉਹ ਵੀ ਇੰਨਾ ਸਵੇਰੇ ਸਵੇਰੇ, ਲੱਗਦਾ ਕੋਈ ਜ਼ਰੂਰੀ ਹੀ ਕੰਮ ਹੋਣਾ। ਇੰਨੇ ਟਾਈਮ ਤੱਕ ਡੈਡੀ ਬੋਲ ਪਏ ਕਿ ਹਾਂ ਹਾਂ ਤੇਰੀ ਮੰਮੀ ਨੂੰ ਤਾਂ ਸਵੇਰੇ ਕੰਮ ਪੈ ਜਾਂਦੇ ਨੇ। ਫਿਰ ਮੰਮੀ ਤੇ ਡੈਡੀ ਆਪਸ ਵਿੱਚ ਲੜਨ ਲੱਗ ਪਏ। ਮੰਮੀ ਕਹਿਣ ਲੱਗੀ, ਤੁਸੀਂ ਐਵੇਂ ਨਾ ਜ਼ਿਆਦਾ ਟੋਕਿਆ ਕਰੋ, ਜਦੋਂ ਵੀ ਮੇਰੀ ਮੰਮੀ ਦਾ ਫੋਨ ਆਉਂਦਾ ਤੁਸੀਂ ਇਸ ਤਰ੍ਹਾਂ ਹੀ ਟੋਕਣ ਲੱਗ ਜਾਂਦੇ ਹੋ। ਫਿਰ ਮੰਮੀ ਨਾਨੀ ਨੂੰ ਫੋਨ ਕੀਤਾ। ਨਾਨੀ ਨੇ ਦੱਸਿਆ ਕਿ ਤੇਰੇ ਛੋਟੇ ਭਰਾ ਦਾ ਰਿਸ਼ਤਾ ਹੋਣ ਲੱਗਿਆ ਆ, ਅੱਜ ਤੈਨੂੰ ਆਉਣਾ ਪੈਣਾ, ਆਪਾਂ ਕੁੜੀ ਵੇਖਣ ਚੱਲਣਾ ਆ। ਮੇਰਾ ਇੱਕ ਮਾਮਾ ਪਹਿਲਾਂ ਵਿਆਹਿਆ ਹੋਇਆ ਸੀ ਜੋ ਵੱਡਾ ਸੀ, ਇਹ ਮਾਮਾ ਛੋਟਾ ਸੀ। ਮੰਮੀ ਉਹਨਾਂ ਦੋਵਾਂ ਨਾਲੋਂ ਵੱਡੀ ਸੀ। ਵੱਡਾ ਮਾਮਾ ਸ਼ਹਿਰ ਵਿੱਚ ਰਹਿੰਦਾ ਸੀ ਤੇ ਹੁਣ ਛੋਟੇ ਮਾਮੇ ਦਾ ਵਿਆਹ ਸੀ, ਇਸ ਕਰਕੇ ਉਹਦੇ ਨਾਲ ਕੁੜੀ ਵੇਖਣ ਜਾਣਾ ਸੀ। ਮਾਮਾ ਸਿੰਗਾਪੁਰ ਵਿੱਚ ਕੰਮ ਕਰਦਾ ਸੀ ਤੇ ਹੁਣ ਮਾਮਾ ਇੰਡੀਆ ਆਇਆ ਹੋਇਆ ਸੀ। ਸਾਰੇ ਚਾਹੁੰਦੇ ਸੀ ਕਿ ਮਾਮੇ ਦਾ ਵਿਆਹ ਹੋ ਜਾਵੇ, ਪਰ ਮਾਮੇ ਲਈ ਕੁੜੀ ਪਸੰਦ ਨਹੀਂ ਆ ਰਹੀ ਸੀ, ਕਿਉਂਕਿ ਮਾਮਾ ਰੰਗ ਦਾ ਥੋੜ੍ਹਾ ਜਿਹਾ ਕਾਲਾ ਸੀ। ਇਸ ਕਰਕੇ ਕੋਈ ਵੀ ਕੁੜੀ ਮਾਮੇ ਨੂੰ ਜਲਦੀ ਜਲਦੀ ਪਸੰਦ ਨਹੀਂ ਕਰ ਰਹੀ ਸੀ। ਮੈਂ ਮੰਮੀ ਨੂੰ ਕਿਹਾ ਕਿ ਮੰਮੀ ਮੈਂ ਵੀ ਤੁਹਾਡੇ ਨਾਲ ਚੱਲਦਾ। ਮੰਮੀ ਕਹਿਣ ਲੱਗੀ, ਤੂੰ ਕੀ ਕਰਨਾ, ਤੂੰ ਆਪਣਾ ਸਕੂਲ ਜਾ। ਮੈਂ ਉਦੋਂ ਗਿਆਰ੍ਹਵੀਂ ਕਲਾਸ ਵਿੱਚ ਪੜ੍ਹਦਾ ਸੀ। ਮੈਂ ਫਿਰ ਧੱਕੇ ਨਾਲ ਹੀ ਮੰਮੀ ਨਾਲ ਚਲਾ ਗਿਆ। ਮੈਂ ਤੇ ਮੰਮੀ ਦੋਵੇਂ ਜਣੇ ਬਾਈਕ ਤੇ ਮਾਮੀ ਨੂੰ ਵੇਖਣ ਲਈ ਨਾਨੀ ਦੇ ਪਿੰਡ ਚਲੇ ਗਏ। ਉੱਥੇ ਮਾਮੇ ਹੋਰਿਆਂ ਨਾਲ ਅਸੀਂ ਕੁੜੀ ਵੇਖਣ ਲਈ ਵਿਚੋਲਿਆਂ ਦੇ ਘਰ ਗਏ। ਜਦੋਂ ਵਿਚੋਲਿਆਂ ਦੇ ਘਰ ਗਏ ਤਾਂ ਨਾਨੀ ਨੂੰ ਤਾਂ ਜਾਣ ਸਾਰ ਕੁੜੀ ਪਸੰਦ ਆ ਗਈ। ਮਤਲਬ ਮਾਮੀ ਬਹੁਤ ਜ਼ਿਆਦਾ ਸੋਹਣੀ ਸੀ। ਮੈਂ ਤਾਂ ਇਹ ਗੱਲ ਤੇ ਹੈਰਾਨ ਸੀ ਕਿ ਮਾਮੀ ਦੇ ਘਰ ਦੇ ਮਾਮੇ ਨਾਲ ਉਹਦਾ ਰਿਸ਼ਤਾ ਕਰਨ ਲਈ ਤਿਆਰ ਕਿਵੇਂ ਹੋ ਗਏ, ਕਿਉਂਕਿ ਇੱਕ ਤਾਂ ਮਾਮੀ ਸੋਹਣੀ ਬਹੁਤ ਜ਼ਿਆਦਾ ਸੀ ਤੇ ਦੂਜਾ ਉਹ ਪਤਲੀ ਜਿਹੀ ਸੀ। ਉਮਰ ਦੀ ਵੀ ਐਦਾਂ ਲੱਗਦਾ ਸੀ ਜਿਵੇਂ ਬਹੁਤ ਘੱਟ ਹੋਵੇ। ਗੱਲ ਕਰਨ ਤੇ ਪਤਾ ਲੱਗਦਾ ਕਿ ਕੁੜੀ ਵਾਲੇ ਬੜੇ ਗਰੀਬ ਸੀ, ਇਸ ਕਰਕੇ ਉਹ ਮਾਮੇ ਨਾਲ ਰਿਸ਼ਤਾ ਕਰਨ ਲਈ ਤਿਆਰ ਸੀ। ਕੁੜੀ ਉਸ ਦਿਨ ਬੜੀ ਚੁੱਪਚਾਪ ਸੀ, ਐਦਾਂ ਲੱਗਦਾ ਸੀ ਜਿਵੇਂ ਉਹਦਾ ਰਿਸ਼ਤਾ ਧੱਕੇ ਨਾਲ ਕਰ ਰਹੇ ਹੋਣ। ਪਰ ਜੋ ਕੁਝ ਵੀ ਸੀ, ਮਾਮੇ ਦਾ ਰਿਸ਼ਤਾ ਪੱਕਾ ਹੋ ਗਿਆ ਸੀ। ਅਸੀਂ ਸਾਰੇ ਬੜੇ ਖੁਸ਼ ਸੀ। ਮੈਂ ਵੀ ਬੜਾ ਖੁਸ਼ ਸੀ ਕਿਉਂਕਿ ਮਾਮੇ ਦਾ ਵਿਆਹ ਸਾਨੂੰ ਆ ਗਿਆ ਸੀ। ਬੜੀ ਖੁਸ਼ੀ ਨਾਲ ਮੰਮੀ ਤੇ ਨਾਨੀ ਇੱਕ ਦੂਜੇ ਨਾਲ ਗੱਲਾਂ ਕਰਦੀਆਂ ਸੀ ਕਿ ਸ਼ੁਕਰ ਆ ਕੁੜੀ ਵਾਲਿਆਂ ਨੇ ਇਹਨੂੰ ਪਸੰਦ ਕਰ ਲਿਆ ਤੇ ਰਿਸ਼ਤਾ ਪੱਕਾ ਹੋ ਗਿਆ। ਮੰਮੀ ਨਾਨੀ ਨੂੰ ਕਹਿਣ ਲੱਗੀ ਕਿ ਹੁਣ ਜਲਦੀ ਜਲਦੀ ਵਿਆਹ ਦੀ ਤਰੀਕ ਰੱਖ ਦੇ, ਹੁਣ ਜ਼ਿਆਦਾ ਟਾਈਮ ਨਾ ਪਾਇਓ ਕਿਉਂਕਿ ਕਈ ਵਾਰ ਕੋਈ ਭਾਨੀ ਮਾਰ ਦਿੰਦਾ। ਮੰਮੀ ਕਹਿਣ ਲੱਗੀ, ਨਹੀਂ ਨਹੀਂ, ਵਿਆਹ ਹੀ ਕਰਾਂਗੇ, ਕਿਉਂਕਿ ਮੰਮੀ ਨੂੰ ਮਾਮੇ ਦੇ ਵਿਆਹ ਦਾ ਬੜਾ ਚਾਅ ਸੀ। ਘਰ ਆ ਕੇ ਇਹੀ ਸਲਾਹ ਕਰ ਰਹੀ ਸੀ ਕਿ ਵਿਆਹ ਕਿਸ ਤਰੀਕੇ ਨਾਲ ਕੀਤਾ ਜਾਵੇ, ਕਿਉਂਕਿ ਕੁੜੀ ਵਾਲੇ ਤਾਂ ਗਰੀਬ ਸੀ, ਉਹ ਤਾਂ ਖਰਚਾ ਕਰ ਨਹੀਂ ਸਕਦੇ ਸੀ। ਉਹਨਾਂ ਨੇ ਤਾਂ ਸਾਫ਼-ਸਾਫ਼ ਕਹਿ ਦਿੱਤਾ ਸੀ। ਮਾਮੇ ਦਾ ਰਿਸ਼ਤਾ ਪੱਕਾ ਹੋ ਗਿਆ ਸੀ, ਬਸ ਹੁਣ ਵਿਆਹ ਦਾ ਸਮਾਂ ਆ ਗਿਆ ਸੀ। ਮਾਮਾ ਕਹਿੰਦਾ ਸੀ ਕਿ ਆਪਾਂ ਘਰ ਵਿੱਚ ਪਾਰਟੀ ਕਰ ਦੇਵਾਂਗੇ ਤੇ ਨਾਨੀ ਕਹਿੰਦੀ ਸੀ ਕਿ ਆਪਾਂ ਚੁੰਨੀ ਚੜਾਵਾ ਕਰ ਲੈਂਦੇ ਆ ਤੇ ਮੰਮੀ ਕਹਿੰਦੀ ਸੀ ਮੰਮੀ ਕਹਿੰਦੀ ਸੀ ਕਿ ਵਧੀਆ ਵਿਆਹ ਕਰ ਲੈਂਦੇ ਆ, ਪਾਰਟੀ ਤੇ ਵੀ ਖਰਚਾ ਕਰਨਾ ਹੀ ਆ, ਉਹੀ ਆਪਾਂ ਪਹਿਲਾਂ ਇਸ ਵਿੱਚ ਖਰਚਾ ਕਰ ਦੇਵਾਂਗੇ। ਆਖਿਰ ਕਰ ਕਰਾ ਕੇ ਮੰਮੀ ਦੀ ਹੀ ਚੱਲੀ। ਉਹਨਾਂ ਨੇ ਮੰਮੀ ਦੀ ਹੀ ਗੱਲ ਮੰਨ ਲਈ ਤੇ ਪੈਲਸ ਵਿੱਚ ਵਿਆਹ ਰੱਖ ਦਿੱਤਾ। ਵਿਆਹ ਵੀ ਸਾਰਾ ਪੰਜ ਦਿਨਾਂ ਤੇ ਰੱਖ ਦਿੱਤਾ। ਪੰਜ ਦਿਨਾਂ ਵਿੱਚ ਤਿਆਰੀ ਕਰਨੀ ਬੜੀ ਔਖੀ ਸੀ। ਜਦੋਂ ਅਸੀਂ ਪਿੰਡ ਆ ਗਏ ਤਾਂ ਮੰਮੀ ਡੈਡੀ ਨੂੰ ਕਹਿਣ ਲੱਗੀ ਕਿ ਹੁਣ ਤੂੰ ਘਰ ਦੀ ਜ਼ਿੰਮੇਵਾਰੀ ਸਾਂਭ ਤੇ ਮੈਂ ਤਾਂ ਹੁਣ ਪੇਕੇ ਹੀ ਰਹਿਣਾ, ਮੈਂ ਕੱਲ੍ਹ ਨੂੰ ਫਿਰ ਚਲੇ ਜਾਣਾ ਕਿਉਂਕਿ ਪੰਜ ਦਿਨਾਂ ਬਾਅਦ ਵਿਆਹ ਰੱਖ ਦਿੱਤਾ। ਡੈਡੀ ਵੀ ਖੁਸ਼ ਸੀ ਕਿ ਚੱਲ ਉਹਦਾ ਵਿਆਹ ਪੱਕਾ ਹੋ ਗਿਆ, ਕਿਉਂਕਿ ਮੇਰੇ ਡੈਡੀ ਦੀ ਮੇਰੇ ਛੋਟੇ ਮਾਮੇ ਨਾਲ ਜ਼ਿਆਦਾ ਬਣਦੀ ਸੀ ਤੇ ਵੱਡੇ ਮਾਮੇ ਨਾਲ ਘੱਟ ਬਣਦੀ ਸੀ। ਹੁਣ ਮੰਮੀ ਤਾਂ ਆਪਣੇ ਪੇਕੇ ਰਹਿੰਦੀ ਸੀ ਕਿਉਂਕਿ ਪੰਜ ਦਿਨ ਤਾਂ ਰਹਿ ਗਏ ਸੀ। ਅਸੀਂ ਆਪਣੇ ਡੈਡੀ ਨਾਲ ਜਾ ਕੇ ਸ਼ਹਿਰ ਵਿੱਚ ਕੱਪੜੇ ਲੈ ਆਏ ਸੀ। ਮਾਮੇ ਦਾ ਵਿਆਹ ਅਸੀਂ ਬੜਾ ਇੰਜੋਏ ਕੀਤਾ ਤੇ ਮਾਮੇ ਦਾ ਵਿਆਹ ਹੋ ਗਿਆ ਸੀ। ਮਾਮੀ ਵਿਆਹ ਵਾਲੇ ਦਿਨ ਵੀ ਬੜੀ ਸੋਹਣੀ ਲੱਗ ਰਹੀ ਸੀ। ਮੈਨੂੰ ਤਾਂ ਏਦਾਂ ਲੱਗ ਰਿਹਾ ਸੀ ਜਿਵੇਂ ਮਾਮੀ ਮੇਰੀ ਉਮਰ ਦੀ ਹੋਵੇ। ਵਿਆਹ ਤੋਂ ਅਗਲੇ ਦਿਨ ਮਾਮੀ ਨਾਲ ਅਸੀਂ ਗੱਲਾਂ ਬਾਤਾਂ ਕਰ ਰਹੇ ਸੀ। ਮਾਮੀ ਨੂੰ ਪੁੱਛ ਰਹੇ ਸੀ ਕਿ ਮਾਮੀ ਤੁਹਾਡੀ ਉਮਰ ਕਿੰਨੀ ਆ? ਮਾਮੀ ਪਹਿਲਾਂ ਤਾਂ ਚੁੱਪ ਬੈਠੀ ਸੀ, ਪਰ ਜਦੋਂ ਸਾਰੇ ਜਣੇ ਉੱਥੋਂ ਚਲੇ ਗਏ ਤੇ ਮਾਮੀ ਮੈਨੂੰ ਦੱਸਣ ਲੱਗੀ ਕਿ ਮੇਰੀ ਉਮਰ ਤਾਂ ਬੜੀ ਘੱਟ ਆ, ਘਰ ਦੀਆਂ ਮਜਬੂਰੀਆਂ ਕਰਕੇ ਮੇਰਾ ਵਿਆਹ ਜਲਦੀ ਕਰ ਦਿੱਤਾ। ਮੈਨੂੰ ਥੋੜ੍ਹਾ ਜਿਹਾ ਮਾਮੀ ਤੇ ਤਰਸ ਵੀ ਆ ਰਿਹਾ ਸੀ ਕਿਉਂਕਿ ਮਾਮਾ ਤਾਂ ਕਾਫੀ ਉਮਰ ਦਾ ਸੀ। ਮਾਮਾ ਤਾਂ ਘੱਟੋ ਘੱਟ ਚਾਲੀ ਸਾਲ ਦਾ ਹੋ ਚੁੱਕਿਆ ਸੀ, ਪਰ ਮਾਮੀ ਅਜੇ ਤੀਹ ਕੁ ਸਾਲ ਦੀ ਸੀ। ਪਰ ਹੁਣ ਕੀ ਕਰ ਸਕਦੇ ਸੀ, ਜੋ ਲਿਖਿਆ ਸੀ ਉਹ ਤਾਂ ਹੋ ਗਿਆ ਸੀ। ਜਿਸ ਨਾਲ ਸੰਜੋਗ ਹੁੰਦੇ ਆ ਉਹ ਉਸ ਨਾਲ ਵਿਆਹ ਹੋ ਜਾਂਦਾ ਆ। ਵਿਆਹ ਤੋਂ ਬਾਅਦ ਮਾਮੀ ਸਾਡੇ ਘਰ ਆ ਗਈ ਸੀ, ਮਤਲਬ ਨਾਨਕੀ। ਅਸੀਂ ਅਜੇ ਵਿਆਹ ਤੇ ਵਾਪਸ ਨਹੀਂ ਆਏ ਸੀ। ਮੈਂ ਤੇ ਮੇਰੀ ਭੈਣ ਉੱਥੇ ਹੀ ਸੀ ਕਿਉਂਕਿ ਸਾਨੂੰ ਛੁੱਟੀਆਂ ਹੋ ਗਈਆਂ ਸੀ। ਮਾਮੀ ਦੀ ਸਾਡੇ ਨਾਲ ਬਹੁਤ ਵਧੀਆ ਬਣਦੀ ਸੀ। ਸਾਡੇ ਸਕੂਲ ਵਾਲੀ ਬੱਸ ਨਾਨਕੇ ਪਿੰਡ ਵੀ ਆਉਂਦੀ ਸੀ। ਇਸ ਕਰਕੇ ਅਸੀਂ ਉੱਥੇ ਰਹਿ ਲੈਂਦੇ ਸੀ। ਸਾਨੂੰ ਮਾਮੇ ਦੇ ਵਿਆਹ ਦਾ ਬੜਾ ਚਾਅ ਸੀ। ਸਾਨੂੰ ਮਾਮੀ ਬੜਾ ਕੁਝ ਬਣਾ ਕੇ ਖਵਾਉਂਦੀ ਸੀ। ਮਾਮੀ ਦਾ ਸੁਭਾਅ ਚੰਗਾ ਸੀ। ਜਿਵੇਂ ਉਹ ਉਮਰ ਦੀ ਛੋਟੀ ਸੀ, ਉਹਨੂੰ ਬੜਾ ਕੁਝ ਖਾਣ ਲਈ ਬਣਾਉਣਾ ਆਉਂਦਾ ਸੀ। ਹੁਣ ਮੇਰੀ ਭੈਣ ਤਾਂ ਵਾਪਸ ਪਿੰਡ ਚਲੀ ਗਈ ਸੀ, ਪਰ ਮੈਂ ਉੱਥੇ ਹੀ ਰਹਿੰਦਾ ਸੀ। ਮੈਂ ਮਾਮੇ ਨਾਲ ਘੁੰਮਦਾ ਫਿਰਦਾ ਰਹਿੰਦਾ ਸੀ। ਮਾਮਾ ਜਿੱਥੇ ਵੀ ਜਾਂਦਾ ਸੀ, ਮੈਨੂੰ ਨਾਲ ਹੀ ਲੈ ਕੇ ਜਾਂਦਾ ਸੀ। ਮਾਮਾ ਗੱਡੀ ਵਿੱਚ ਮੈਨੂੰ ਨਾਲ ਬਿਠਾ ਕੇ ਲੈ ਜਾਂਦਾ ਸੀ। ਮਾਮੇ ਨਾਲ ਵੀ ਮੇਰੀ ਬੜੀ ਬਣਦੀ ਸੀ। ਮੈਂ ਤੇ ਮਾਮੀ ਇੱਕ ਦੂਜੇ ਨੂੰ ਛੇੜਦੇ ਰਹਿੰਦੇ ਸੀ। ਕਦੇ ਮਾਮੀ ਮੈਨੂੰ ਕਹਿ ਦਿੰਦੀ ਸੀ ਕਿ ਤੂੰ ਇੱਥੇ ਰਹੀਂ। ਮਾਮੀ ਨਾਲ ਮੇਰੀ ਜ਼ਿਆਦਾ ਬਣਨ ਲੱਗ ਪਈ ਸੀ। ਪਰ ਇੱਕ ਦਿਨ ਇਹੋ ਜਿਹਾ ਕੁਝ ਹੋਇਆ ਜਿਸ ਕਰਕੇ ਸਾਰਾ ਕੁਝ ਹੀ ਬਦਲ ਗਿਆ, ਜੋ ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ। ਇੱਕ ਦਿਨ ਮਾਮੀ ਆਪਣੇ ਕਮਰੇ ਵਿੱਚ ਤਿਆਰ ਹੋ ਰਹੀ ਸੀ। ਮੈਂ ਅਚਾਨਕ ਹੀ ਮਾਮੀ ਦੇ ਕਮਰੇ ਵਿੱਚ ਚਲਾ ਗਿਆ। ਮੈਨੂੰ ਨਹੀਂ ਪਤਾ ਸੀ ਕਿ ਮਾਮੀ ਕਮਰੇ ਵਿੱਚ ਆਪਣਾ ਚੇਂਜ ਕਰ ਰਹੀ ਆ। ਮਾਮੀ ਨੇ ਦਰਵਾਜ਼ਾ ਵੀ ਚੰਗੀ ਤਰ੍ਹਾਂ ਬੰਦ ਨਹੀਂ ਕੀਤਾ ਹੋਇਆ ਸੀ, ਪਰ ਮੈਂ ਇੱਕਦਮ ਹੀ ਦਰਵਾਜ਼ਾ ਜਾ ਕੇ ਖੋਲ੍ਹ ਲਿਆ ਤੇ ਜਦੋਂ ਮੈਂ ਇੱਕਦਮ ਵੇਖਿਆ ਤਾਂ ਮਾਮੀ ਚੇਂਜ ਕਰ ਰਹੀ ਸੀ। ਮਾਮੀ ਵੀ ਮੈਨੂੰ ਵੇਖ ਕੇ ਸ਼ਰਮ ਨਾਲ ਲਾਲ ਹੋ ਗਈ। ਮੈਂ ਜਲਦੀ ਜਲਦੀ ਓਨੇ ਪੈਰੀ ਬਾਹਰ ਮੁੜ ਆਇਆ। ਮੈਂ ਬੜਾ ਸ਼ਰਮ ਨਾਲ ਪਾਣੀ ਪਾਣੀ ਜਿਹਾ ਹੋਇਆ। ਮੈਨੂੰ ਬੜਾ ਫੀਲ ਹੋਇਆ ਕਿ ਇਹ ਮੈਂ ਕੀ ਕਰ ਦਿੱਤਾ। ਮੈਨੂੰ ਬਿਲਕੁਲ ਵੀ ਨਹੀਂ ਪਤਾ ਸੀ ਕਿ ਮਾਮੀ ਅੰਦਰ ਚੇਂਜ ਕਰਦੀ ਹੋਵੇਗੀ। ਮੈਂ ਅੰਦਰੋਂ ਚਾਰਜਰ ਲੈਣ ਗਿਆ ਸੀ। ਹੁਣ ਮੈਨੂੰ ਨਹੀਂ ਸਮਝ ਲੱਗ ਰਿਹਾ ਸੀ ਕਿ ਮੈਂ ਮਾਮੀ ਦੇ ਮੱਥੇ ਕਿਵੇਂ ਲੱਗੂੰਗਾ, ਮਾਮੀ ਕੀ ਸੋਚੂ ਮੇਰੇ ਬਾਰੇ। ਬਸ ਇਹੀ ਸੋਚ ਸੋਚ ਕੇ ਮੇਰਾ ਮਨ ਬੈਠਾ ਜਾ ਰਿਹਾ ਸੀ। ਮੈਨੂੰ ਡਰ ਲੱਗ ਰਿਹਾ ਸੀ ਕਿ ਕਿਤੇ ਮਾਮੀ ਇਹ ਗੱਲ ਦਾ ਗੁੱਸਾ ਹੀ ਨਾ ਕਰ ਜਾਵੇ ਤੇ ਮਾਮੇ ਨੂੰ ਕੁਝ ਦੱਸ ਨਾ ਦੇਵੇ। ਪਰ ਮੈਨੂੰ ਮਾਮੀ ਦੇ ਸੁਭਾਅ ਦਾ ਤਾਂ ਪਤਾ ਸੀ, ਫਿਰ ਵੀ ਮੈਨੂੰ ਲੱਗਦਾ ਸੀ ਕਿ ਮੇਰੇ ਕੋਲੋਂ ਗਲਤੀ ਹੋ ਗਈ ਆ, ਪਰ ਉਹ ਗਲਤੀ ਮੈਂ ਜਾਣਬੁੱਝ ਕੇ ਨਹੀਂ ਕਰੀ ਸੀ। ਇਹ ਗੱਲ ਸ਼ਾਇਦ ਮਾਮੀ ਨੂੰ ਵੀ ਪਤਾ ਹੋਣਾ ਆ। ਜਦੋਂ ਮੈਂ ਅੰਦਰ ਗਿਆ ਤਾਂ ਮਾਮੀ ਵੀ ਕੁਝ ਨਹੀਂ ਬੋਲੀ ਤੇ ਮੈਂ ਵੀ ਕੁਝ ਨਹੀਂ ਬੋਲਿਆ। ਮੈਂ ਜਲਦੀ ਜਲਦੀ ਬਾਹਰ ਆ ਗਿਆ। ਥੋੜਾ ਟਾਈਮ ਬਾਅਦ ਮਾਮੀ ਤਿਆਰ ਹੋ ਕੇ ਜਦੋਂ ਬਾਹਰ ਆਈ ਤਾਂ ਮਾਮੀ ਮੈਨੂੰ ਕਹਿਣ ਲੱਗੀ ਕਿ ਤੂੰ ਸਾਡੇ ਨਾਲ ਜਾਣਾ ਹੈ। ਮੈਂ ਕਿਹਾ, ਮਾਮੀ ਸੌਰੀ, ਮੈਨੂੰ ਮਾਫ ਕਰ ਦਿਓ, ਮੇਰੇ ਕੋਲੋਂ ਗਲਤੀ ਹੋ ਗਈ, ਮੈਨੂੰ ਨਹੀਂ ਪਤਾ ਸੀ ਕਿ ਤੁਸੀਂ ਚੇਂਜ ਕਰ ਰਹੇ ਹੋ। ਮਾਮੀ ਨੂੰ ਇਸ ਹਾਲਾਤ ਵਿੱਚ ਦੇਖ ਕੇ ਮੈਨੂੰ ਥੋੜਾ ਅਜੀਬ ਜਿਹਾ ਲੱਗਿਆ ਸੀ। ਮਾਮੀ ਨੂੰ ਪਰ ਜ਼ਿਆਦਾ ਫੀਲ ਨਹੀਂ ਹੋਇਆ ਸੀ। ਮਾਮੀ ਪਹਿਲਾਂ ਤਾਂ ਲਾਲ ਲਾਲ ਹੋ ਗਈ ਸੀ, ਪਰ ਬਾਹਰ ਆ ਕੇ ਮਾਮੀ ਮੇਰੇ ਨਾਲ ਨਾਰਮਲ ਗੱਲ ਕਰ ਰਹੀ ਸੀ, ਜਿਸ ਨਾਲ ਮੇਰਾ ਮਨ ਟਿਕਾਣੇ ਆ ਗਿਆ ਸੀ। ਮਾਮੀ ਮੈਨੂੰ ਕਹਿਣ ਲੱਗੀ, ਕੋਈ ਗੱਲ ਨਹੀਂ, ਮੈਨੂੰ ਪਤਾ ਤੂੰ ਜਾਣਬੁੱਝ ਕੇ ਅੰਦਰ ਨਹੀਂ ਆਇਆ ਸੀ, ਚੱਲ ਕੋਈ ਨਾ, ਤੂੰ ਗੱਲ ਨੂੰ ਛੱਡ, ਉਹ ਗੱਲ ਨੂੰ ਤੂੰ ਭੁਲਾ ਦੇ। ਮੈਂ ਹੈਰਾਨ ਸੀ ਕਿੰਨੀ ਜਲਦੀ ਮਾਮੀ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਚੱਲ ਉਹ ਗੱਲ ਨੂੰ ਭੁਲਾ ਦੇ। ਉਸ ਦਿਨ ਮੈਂ ਮਾਮੀ ਹੋਰਿਆਂ ਨਾਲ ਬਾਜ਼ਾਰ ਗਿਆ ਸੀ। ਗੱਡੀ ਮੈਂ ਹੀ ਚਲਾਉਂਦਾ ਸੀ। ਮੈਂ ਬਾਰ-ਬਾਰ ਪਤਾ ਨਹੀਂ ਕਿਉਂ ਮਾਮੀ ਵੱਲ ਦੇਖ ਰਿਹਾ ਸੀ, ਜਿਵੇਂ ਉਹਨੂੰ ਇਸ ਹਾਲਾਤ ਵਿੱਚ ਵੇਖ ਕੇ ਮੇਰੇ ਮਨ ਵਿੱਚ ਉਹਦੇ ਲਈ ਫੀਲਿੰਗ ਜਾਗ ਗਈਆਂ ਸੀ। ਅੱਜ ਮੈਂ ਉਹਨੂੰ ਕੁਝ ਹੋਰ ਤਰੀਕੇ ਨਾਲ ਵੇਖ ਰਿਹਾ ਸੀ, ਪਰ ਮਾਮੀ ਮੇਰੇ ਵੱਲ ਜ਼ਿਆਦਾ ਧਿਆਨ ਨਹੀਂ ਦੇ ਰਹੀ ਸੀ, ਪਰ ਮੈਨੂੰ ਥੋੜ੍ਹੀ ਜਿਹੀ ਉਹਨੂੰ ਵੇਖ ਕੇ ਫੀਲਿੰਗ ਆ ਰਹੀ ਸੀ। ਮੇਰੀਆਂ ਅੱਖਾਂ ਸਾਹਮਣੇ ਬਾਰ-ਬਾਰ ਉਹੀ ਸਭ ਕੁਝ ਆ ਰਿਹਾ ਸੀ ਜਿਸ ਹਾਲਾਤ ਵਿੱਚ ਮੈਂ ਉਹਨੂੰ ਵੇਖਿਆ ਸੀ। ਮੈਂ ਕੋਸ਼ਿਸ਼ ਕਰਦਾ ਕਿ ਮੈਨੂੰ ਇਹ ਸਭ ਨਹੀਂ ਸੋਚਣਾ, ਪਰ ਫਿਰ ਵੀ ਪਤਾ ਨਹੀਂ ਕਿਉਂ ਬਾਰ-ਬਾਰ ਮੈਂ ਉਹ ਸਭ ਸੋਚੀ ਜਾ ਰਿਹਾ ਸੀ। ਇਸ ਤਰ੍ਹਾਂ ਕਰਦੇ ਕਰਦੇ ਸ਼ਹਿਰ ਵੀ ਆ ਗਿਆ ਤੇ ਸ਼ਹਿਰ ਤੋਂ ਅਸੀਂ ਵਾਪਸ ਘਰ ਵੀ ਆ ਗਏ। ਮੈਂ ਰਾਤ ਨੂੰ ਵੀ ਪੈ ਕੇ ਬਸ ਉਹੀ ਗੱਲਾਂ ਬਾਰੇ ਸੋਚ ਰਿਹਾ ਸੀ। ਅਗਲੇ ਦਿਨ ਮੈਂ ਸਕੂਲ ਜਾਣਾ ਸੀ ਤੇ ਮਾਮੀ ਮੈਨੂੰ ਕਹਿਣ ਲੱਗੀ, ਤੂੰ ਸਕੂਲ ਜਾਣ ਨੂੰ ਰਹਿਣ ਦੇ, ਮੇਰੇ ਨਾਲ ਮੇਰੇ ਪੇਕੇ ਚੱਲ। ਮੈਂ ਮਾਮੀ ਨੂੰ ਕਿਹਾ ਕਿ ਮਾਮੇ ਨੇ ਕਿਉਂ ਨਹੀਂ ਜਾਣਾ? ਮਾਮੀ ਕਹਿਣ ਲੱਗੀ ਕਿ ਇਹਨਾਂ ਨੇ ਤਾਂ ਚੰਡੀਗੜ੍ਹ ਜਾਣਾ ਕਿਸੇ ਕੰਮ ਲਈ, ਕਾਗਜ਼ ਪੱਤਰ ਦਾ ਕੰਮ ਆ, ਤੂੰ ਮੇਰੇ ਨਾਲ ਚੱਲ। ਮੈਂ ਕਿਹਾ ਮੈਂ ਤਾਂ ਸਕੂਲ ਜਾਣਾ ਸੀ। ਤਾਂ ਮਾਮੀ ਕਹਿਣ ਲੱਗੀ, ਇੱਕ ਦਿਨ ਨਾਲ ਕੀ ਹੋਣਾ, ਤੂੰ ਰਹਿਣ ਦੇ ਜਾਣ ਨੂੰ। ਫਿਰ ਮੈਂ ਮਾਮੀ ਦੀ ਗੱਲ ਮੰਨ ਲਈ। ਫਿਰ ਮੈਂ ਤੇ ਮਾਮੀ ਉਹਦੇ ਪੇਕਿਆਂ ਲਈ ਨਿਕਲ ਗਏ ਤੇ ਰਾਹ ਵਿੱਚ ਵੀ ਮੈਂ ਸੋਚਿਆ ਕਿ ਮੈਂ ਮਾਮੀ ਨਾਲ ਉਹੀ ਗੱਲ ਕਰੂੰਗਾ ਤੇ ਮਾਮੀ ਤੋਂ ਮਾਫੀ ਮੰਗੂਗਾ। ਰਾਹ ਵਿੱਚ ਜਦੋਂ ਮੈਂ ਉਹ ਗੱਲ ਕਰਨ ਲੱਗਾ ਤਾਂ ਮਾਮੀ ਪਹਿਲਾਂ ਹੀ ਕਹਿਣ ਲੱਗੀ ਕਿ ਤੂੰ ਜਾਣਬੁੱਝ ਕੇ ਤਾਂ ਨਹੀਂ ਮੇਰੇ ਕਮਰੇ ਵਿੱਚ ਆਇਆ ਸੀ? ਮੈਂ ਕਿਹਾ, ਨਹੀਂ ਮਾਮੀ। ਮਾਮੀ ਦੇ ਮੂੰਹੋਂ ਇਹ ਗੱਲ ਸੁਣ ਕੇ ਮੇਰੀ ਧੜਕਣਾ ਤੇਜ਼ ਹੋ ਗਈ। ਮਾਮੀ ਕਹਿਣ ਲੱਗੀ, ਮੈਨੂੰ ਤਾਂ ਲੱਗਦਾ ਆ ਕਿਤੇ ਤੈਨੂੰ ਜਵਾਨੀ ਦਾ ਜੋਸ਼ ਆ ਗਿਆ। ਮੈਂ ਕਿਹਾ, ਨਹੀਂ ਨਹੀਂ ਮਾਮੀ, ਐਦਾਂ ਦੀ ਕੋਈ ਗੱਲ ਨਹੀਂ ਆ। ਮਾਮੀ ਕਹਿਣ ਲੱਗੀ, ਵੈਸੇ ਮੈਂ ਤੇਰੇ ਨਾਲੋਂ ਥੋੜ੍ਹੀ ਹੀ ਵੱਡੀ ਆ, ਮੈਂ ਤਾਂ ਤੇਰੇ ਹਾਲ ਪਰਵਾਨ ਦੀ ਆ, ਵੇਖ ਲੈ ਜੇ ਕੋਈ ਗੱਲ ਆ। ਇੰਨੀ ਗੱਲ ਕਹਿ ਕੇ ਉਹ ਹੱਸਣ ਲੱਗੀ। ਮੈਂ ਮਾਮੀ ਬਾਰੇ ਕਦੇ ਵੀ ਗਲਤ ਨਹੀਂ ਸੋਚਿਆ ਸੀ, ਪਰ ਉਹ ਜਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਸੀ ਮੇਰੇ ਮਨ ਵਿੱਚ ਉਹ ਫੀਲਿੰਗ ਜਗਾ ਰਹੀ ਸੀ। ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਸੀ ਜਿਵੇਂ ਉਹ ਚਾਹੁੰਦੀ ਹੋਵੇ ਕਿ ਮੈਂ ਉਹਦੇ ਨਾਲ ਕੋਈ ਰਿਸ਼ਤਾ ਬਣਾ ਲਵਾਂ, ਪਰ ਫਿਰ ਵੀ ਮੈਂ ਆਪਣੇ ਰਿਸ਼ਤੇ ਦੀ ਮਰਿਆਦਾ ਨੂੰ ਪਾਰ ਨਾ ਕੀਤਾ। ਮੈਂ ਆਪਣੇ ਮਾਮੇ ਕਰਕੇ ਚੁੱਪ ਰਿਹਾ। ਬੇਸ਼ੱਕ ਮੇਰੇ ਮਨ ਵਿੱਚ ਫੀਲਿੰਗ ਆ ਰਹੀਆਂ ਸੀ, ਪਰ ਮੈਂ ਚੁੱਪ ਰਿਹਾ। ਮੈਂ ਆਪਣੇ ਅੰਦਰ ਹੀ ਦਬਾ ਕੇ ਰੱਖੀਆਂ। ਮੈਂ ਜਦੋਂ ਵੀ ਮਾਮੀ ਨੂੰ ਵੇਖਦਾ ਸੀ ਤਾਂ ਮੇਰੇ ਮਨ ਵਿੱਚ ਉਹ ਸਾਰਾ ਕੁਝ ਯਾਦ ਆ ਜਾਂਦਾ ਸੀ ਜੋ ਉਸ ਦਿਨ ਕਮਰੇ ਵਿੱਚ ਮੈਂ ਵੇਖਿਆ ਸੀ। ਮੈਂ ਦੂਜੇ ਪਾਸੇ ਨੂੰ ਮੂੰਹ ਘੁਮਾ ਲੈਂਦਾ ਸੀ। ਮਾਮੀ ਵੀ ਹੁਣ ਮੇਰੇ ਵੱਲ ਥੋੜ੍ਹਾ ਜ਼ਿਆਦਾ ਹੀ ਵੇਖਣ ਲੱਗ ਗਈ ਸੀ। ਮਾਮੀ ਮੈਨੂੰ ਕਹਿਣ ਲੱਗੀ ਕਿ ਚੱਲ ਮੇਰੇ ਨਾਲ ਪਾਰਲਰ ਵਿੱਚ ਚੱਲ, ਤੇਰਾ ਮਾਮਾ ਤਾਂ ਕਹਿੰਦਾ ਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਆ ਪਾਰਲਰ ਵਿੱਚ ਆਉਣ ਦਾ, ਮੈਂ ਬਾਹਰ ਰਿਬੌਂਡਿੰਗ ਕਰਵਾ ਕੇ ਆਉਣੇ ਆ। ਮੈਂ ਕਿਹਾ ਚਲੋ। ਜਦੋਂ ਮੈਂ ਮਾਮੀ ਨਾਲ ਪਾਰਲਰ ਵਿੱਚ ਗਿਆ ਤਾਂ ਮਾਮੀ ਰਾਹ ਵਿੱਚ ਵੀ ਕੁਝ ਅਜੀਬ ਗੱਲਾਂ ਕਰ ਰਹੀ ਸੀ, ਜਿਵੇਂ ਉਹ ਮੈਨੂੰ ਆਪਣੇ ਵੱਲ ਆਕਰਸ਼ਿਤ ਕਰ ਰਹੀ ਹੋਵੇ। ਉਸ ਟਾਈਮ ਮੇਰਾ ਟਾਈਮ ਹੀ ਏਦਾਂ ਦਾ ਸੀ ਜਾਂ ਫਿਰ ਮੈਂ ਉਮਰ ਹੀ ਉਹੋ ਜਿਹੀ ਵਿੱਚ ਸੀ ਕਿ ਮੈਂ ਉਹਦੀਆਂ ਗੱਲਾਂ ਵਿੱਚ ਆ ਜਾਂਦਾ ਸੀ। ਮਾਮੀ ਜਾਣ ਜਾਣ ਕੇ ਕਦੇ ਮੇਰੇ ਮੋਢੇ ਤੇ ਹੱਥ ਰੱਖਦੀ ਸੀ ਤੇ ਕਦੇ ਮੇਰੇ ਕੁਝ।
ਫਿਰ ਮੈਂ ਮਾਮੀ ਨੂੰ ਪਾਰਲਰ ਵਿੱਚ ਛੱਡ ਦਿੱਤਾ। ਜਦੋਂ ਮਾਮੀ ਪਾਰਲਰ ਵਿੱਚੋਂ ਵਾਲ ਰਿਬੌਂਡ ਕਰਾ ਕੇ ਆਈ, ਉਹ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਸੀ। ਉਹਨੇ ਲਾਲ ਟੀ-ਸ਼ਰਟ ਪਾਈ ਹੋਈ ਸੀ ਤੇ ਉਹਨੇ ਵਾਲਾਂ ਨੂੰ ਕਲਰ ਵੀ ਕਰਵਾ ਲਿਆ ਸੀ। ਉਹ ਅੱਗੇ ਨਾਲੋਂ ਵੀ ਕਿਤੇ ਜ਼ਿਆਦਾ ਸੋਹਣੀ ਲੱਗ ਰਹੀ ਸੀ। ਮੈਂ ਉਹਨੂੰ ਵੇਖ ਕੇ ਹੈਰਾਨ ਹੀ ਰਹਿ ਗਿਆ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਉਹ ਪਲੱਸ ਟੂ ਵਾਲੀ ਕੁੜੀ ਹੋਵੇ। ਉਹ ਤਿਆਰ ਹੋ ਕੇ ਅੱਗੇ ਨਾਲੋਂ ਵੀ ਜ਼ਿਆਦਾ ਸੋਹਣੀ ਲੱਗ ਰਹੀ ਸੀ। ਫਿਰ ਮੈਂ ਉਹਨੂੰ ਜਦੋਂ ਘਰ ਲਿਜਾ ਰਿਹਾ ਸੀ ਤਾਂ ਮੈਂ ਉਹਦੀ ਥੋੜ੍ਹੀ ਤਾਰੀਫ ਕੀਤੀ। ਮੈਂ ਉਹਨੂੰ ਕਿਹਾ ਕਿ ਮਾਮੀ, ਤੁਸੀਂ ਬੜੇ ਸੋਹਣੇ ਲੱਗ ਰਹੇ ਹੋ। ਤਾਂ ਮਾਮੀ ਕਹਿਣ ਲੱਗੀ ਕਿ ਉਹ ਤਾਂ ਮੈਂ ਹੈਗੀ ਹੀ ਆ, ਬਸ ਘਰ ਵਿੱਚ ਗਰੀਬੀ ਹੋਣ ਕਰਕੇ ਮੇਰੇ ਕੋਲੋਂ ਜ਼ਿਆਦਾ ਵਧੀਆ ਤਿਆਰ ਨਹੀਂ ਹੋਇਆ ਜਾਂਦਾ ਸੀ। ਜਦੋਂ ਮੈਂ ਤਿਆਰ ਹੋਣ ਲੱਗ ਜਾਂ ਤਾਂ ਮੈਂ ਅੱਤ ਕਰਵਾ ਦਿੰਨੀ ਆ। ਮਾਮੀ ਅੱਥਰੀਆਂ ਗੱਲਾਂ ਕਰ ਰਹੀ ਸੀ। ਉਹ ਮੈਨੂੰ ਕਹਿਣ ਲੱਗੀ, ਵੇਖੀ ਤੇਰਾ ਦਿਲ ਤਾਂ ਨਹੀਂ ਕਿਤੇ ਆ ਗਿਆ ਮੇਰੇ ਤੇ? ਮੈਂ ਕਿਹਾ, ਲੱਗਦਾ ਤਾਂ ਏਦਾਂ ਹੀ ਆ। ਇਸ ਤਰ੍ਹਾਂ ਕਰਦੇ ਕਰਦੇ ਸਾਡੇ ਦੋਵਾਂ ਦਾ ਰਿਸ਼ਤਾ ਬਣ ਗਿਆ। ਅਸੀਂ ਦੋਵਾਂ ਨੇ ਜਿੱਥੇ ਜਾਣਾ ਇਕੱਠੇ ਜਾਣਾ ਹੁੰਦਾ ਸੀ। ਮਾਮਾ ਬਾਹਰ ਜਾਣ ਵਿੱਚ ਘੱਟ ਇੰਟਰਸਟ ਰੱਖਦਾ ਸੀ। ਮਾਮਾ ਘੱਟ ਪੜ੍ਹਿਆ ਲਿਖਿਆ ਸੀ, ਪਰ ਮਾਮੀ ਨੂੰ ਜ਼ਿਆਦਾ ਘੁੰਮਣ ਫਿਰਨ ਦਾ ਸ਼ੌਂਕ ਸੀ, ਤਾਂ ਮੈਂ ਹੀ ਮਾਮੀ ਨੂੰ ਨਾਲ ਲੈ ਕੇ ਜਾਂਦਾ ਸੀ। ਮੈਂ ਬਹੁਤ ਘੱਟ ਸਕੂਲ ਜਾਂਦਾ ਸੀ। ਇਸ ਗੱਲ ਪਿੱਛੇ ਮੇਰੀ ਮੰਮੀ ਵੀ ਮੇਰੇ ਨਾਲ ਫੋਨ ਤੇ ਲੜਦੀ ਰਹਿੰਦੀ ਸੀ। ਮੈਂ ਆਪਣੀ ਮੰਮੀ ਦੀ ਗੱਲ ਵੀ ਨਹੀਂ ਸੁਣਦਾ ਸੀ। ਡੈਡੀ ਵੀ ਮੈਨੂੰ ਕਈ ਵਾਰ ਫੋਨ ਕਰਕੇ ਕਹਿੰਦਾ ਸੀ ਕਿ ਮਾਮੇ ਦੇ ਵਿਆਹ ਗਿਆ ਸੀ, ਤੂੰ ਤਾਂ ਉੱਥੇ ਹੀ ਰਹਿ ਪਿਆ। ਮੈਂ ਆਪਣੇ ਡੈਡੀ ਨੂੰ ਕਿਹਾ ਕਿ ਜਿੰਨਾ ਟਾਈਮ ਮਾਮਾ ਇੰਡੀਆ ਆ, ਓਨਾ ਟਾਈਮ ਮੈਂ ਇੱਥੇ ਹੀ ਰਹਿਣਾ ਆ। ਡੈਡੀ ਕਹਿਣ ਲੱਗਿਆ, ਚਲੋ ਕੋਈ ਗੱਲ ਨਹੀਂ। ਹੁਣ ਮੈਂ ਮਾਮੇ ਕੇ ਪਿੰਡ ਹੀ ਰਹਿੰਦਾ ਸੀ। ਮੈਨੂੰ ਸਕੂਲ ਦੀ ਵੀ ਘੱਟ ਹੀ ਚਿੰਤਾ ਸੀ। ਮੈਂ ਸਕੂਲ ਵੀ ਘੱਟ ਜਾਂਦਾ ਸੀ। ਮੈਂ ਬਸ ਮਾਮੀ ਦੇ ਪਿਆਰ ਵਿੱਚ ਪੈ ਗਿਆ ਸੀ। ਮੇਰੀ ਮਾਮੀ ਨਾਲ ਮੋਹ ਜਿਹਾ ਪੈ ਗਿਆ ਸੀ। ਮਾਮੀ ਜ਼ਿਆਦਾ ਉਮਰ ਦੀ ਨਹੀਂ ਸੀ, ਉਹ ਮੇਰੇ ਨਾਲੋਂ ਇੱਕ ਦੋ ਸਾਲ ਵੱਡੀ ਹੀ ਸੀ, ਪਰ ਉਹ ਗਰੀਬ ਘਰ ਦੀ ਹੋਣ ਕਰਕੇ ਉਹਨੂੰ ਮਾਮੇ ਨਾਲ ਵਿਆਹ ਕਰਵਾਉਣਾ ਪਿਆ। ਮਾਮਾ ਕਿੰਨੀ ਵੱਡੀ ਉਮਰ ਦਾ ਸੀ, ਇਸ ਗੱਲ ਤੋਂ ਮੈਨੂੰ ਉਹਦੇ ਤੇ ਬੜਾ ਤਰਸ ਆਉਂਦਾ ਸੀ। ਹੁਣ ਤਾਂ ਮੈਂ ਉਹਨੂੰ ਸਾਰਿਆਂ ਸਾਹਮਣੇ ਮਾਮੀ ਕਹਿੰਦਾ ਸੀ, ਨਹੀਂ ਤਾਂ ਮੈਂ ਉਹਨੂੰ ਨਾਮ ਲੈ ਕੇ ਹੀ ਬੁਲਾਉਂਦਾ ਸੀ। ਉਹਦਾ ਨਾਮ ਕਾਜਲ ਸੀ। ਕਾਜਲ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਸੀ। ਮੈਂ ਸਕੂਲ ਜਾਂਦਾ ਸੀ ਤਾਂ ਉੱਥੇ ਹੀ ਆਪਣੇ ਨਾਨਕੇ ਪਿੰਡ ਆ ਜਾਂਦਾ ਸੀ। ਹੁਣ ਤਾਂ ਰਾਤ ਨੂੰ ਵੀ ਮੈਂ ਮਾਮੀ ਮਾਮੇ ਨੂੰ ਗੋਲੀਆਂ ਦੇ ਦਿੰਦੀ ਸੀ ਤੇ ਮੈਨੂੰ ਆਪਣੇ ਕਮਰੇ ਵਿੱਚ ਬੁਲਾ ਲੈਂਦੀ ਸੀ। ਫਿਰ ਅਸੀਂ ਦੋਵੇਂ ਰਾਤ ਨੂੰ ਕਮਰੇ ਵਿੱਚ ਆਪਣੇ ਦਿਲ ਦੀ ਰੀਝ ਪੂਰੀ ਕਰਦੇ ਸੀ। ਮਾਮੀ ਬੜੀ ਉਹ ਮੈਨੂੰ ਆਪਣੇ ਕਮਰੇ ਵਿੱਚ ਬੁਲਾ ਕੇ ਜਲਦੀ ਜਲਦੀ ਮੈਨੂੰ ਤੇ ਅਸੀਂ ਦੋਵੇਂ ਏਸੀ ਵਿੱਚ ਠੰਡ ਦਾ ਨਜ਼ਾਰਾ ਲੈਂਦੇ ਸੀ। ਉਸ ਟਾਈਮ ਗਰਮੀ ਦਾ ਟਾਈਮ ਸੀ, ਜਦੋਂ ਮਾਮੀ ਮਾਮੇ ਨੂੰ ਰਾਤ ਨੂੰ ਨੀਂਦ ਦੀ ਪੁੜੀ ਦਿੰਦੀ ਸੀ। ਮੈਨੂੰ ਮਾਮੇ ਨਾਲ ਵੀ ਬੜਾ ਪਿਆਰ ਸੀ। ਮੈਨੂੰ ਇਹ ਗੱਲ ਬਿਲਕੁਲ ਚੰਗੀ ਨਹੀਂ ਲੱਗਦੀ ਸੀ ਕਿ ਮੇਰੇ ਕਰਕੇ ਮਾਮੀ ਉਹਨੂੰ ਨੀਂਦ ਦੀਆਂ ਗੋਲੀਆਂ ਦੇ ਰਹੀ ਆ।
ਪਰ ਹੁਣ ਜਦੋਂ ਪਿਆਰ ਪੈ ਗਿਆ ਸੀ ਤਾਂ ਹੁਣ ਕੀ ਕਰ ਸਕਦੇ ਸੀ। ਉਹ ਵੀ ਮੇਰਾ ਬੜਾ ਮੋਹ ਕਰਦੀ ਸੀ ਤੇ ਮੈਂ ਵੀ ਉਹਦਾ ਬੜਾ ਮੋਹ ਕਰਦਾ ਸੀ। ਉਹ ਮੈਨੂੰ ਕਹਿੰਦੀ ਸੀ ਕਿ ਕਾਸ਼ ਤੂੰ ਹੀ ਮੈਨੂੰ ਪਹਿਲਾਂ ਮਿਲ ਜਾਂਦਾ। ਮੈਂ ਉਹਨੂੰ ਕਿਹਾ ਕਿ ਮੇਰੀ ਕਿਹੜੀ ਅਜੇ ਵਿਆਹ ਦੀ ਉਮਰ ਆ, ਮੇਰੀ ਤਾਂ ਅਜੇ ਬਾਰ੍ਹਵੀਂ ਕਲਾਸ ਆ। ਮੇਰੇ ਘਰਦਿਆਂ ਨੇ ਤਾਂ ਅਜੇ ਬਾਰ੍ਹਵੀਂ ਤੋਂ ਬਾਅਦ ਮੈਨੂੰ ਹੋਰ ਪੜ੍ਹਾਉਣਾ ਆ ਤੇ ਫਿਰ ਕਿਤੇ ਜਾ ਕੇ ਮੇਰਾ ਵਿਆਹ ਕਰਨਗੇ। ਨਾਨੀ ਵੀ ਘਰ ਘੱਟ ਹੀ ਰਹਿੰਦੀ ਸੀ, ਨਾਨੀ ਵੀ ਗੁਆਂਢ ਵਿੱਚ ਚਲੀ ਜਾਂਦੀ ਸੀ ਤੇ ਮਾਮਾ ਵਾਪਸ ਜਾਣ ਦੀਆਂ ਤਿਆਰੀਆਂ ਕਰ ਰਿਹਾ ਸੀ। ਮਾਮੇ ਨੂੰ ਮਾਮੀ ਨਾਲ ਘੁੰਮਣ ਫਿਰਨ ਦਾ ਸ਼ੌਂਕ ਘੱਟ ਸੀ, ਉਹ ਬਸ ਆਪਣੇ ਦੋਸਤਾਂ ਨਾਲ ਹੀ ਬਾਹਰ ਜਾਂਦਾ ਸੀ। ਕਿਸੇ ਨੂੰ ਵੀ ਘਰ ਵਿੱਚ ਇਹ ਗੱਲ ਤੇ ਬਿਲਕੁਲ ਸ਼ੱਕ ਨਹੀਂ ਸੀ ਕਿ ਸਾਡੇ ਦੋਵਾਂ ਦਾ ਰਿਸ਼ਤਾ ਹੋ ਸਕਦਾ ਹੈ। ਕਾਜਲ ਤਾਂ ਮੈਨੂੰ ਇੱਕ ਗੱਲ ਕਹਿੰਦੀ ਸੀ ਕਿ ਹੁਣ ਮੈਂ ਤੇਰੇ ਬਿਨਾਂ ਨਹੀਂ ਰਹਿਣਾ, ਬਸ ਮੈਂ ਰਹਿਣਾ ਤਾਂ ਤੇਰੇ ਨਾਲ ਹੀ ਰਹਿਣਾ। ਸਾਨੂੰ ਨਹੀਂ ਪਤਾ ਸੀ ਕਿ ਅੱਗੇ ਜਾ ਕੇ ਸਾਡੇ ਫਿਊਚਰ ਵਿੱਚ ਕੀ ਹੋਊਗਾ, ਪਰ ਅਸੀਂ ਇਸ ਰਿਸ਼ਤੇ ਨੂੰ ਅੱਗੇ ਵਧਾਈ ਜਾ ਰਹੇ ਸੀ। ਮੈਨੂੰ ਵੀ ਹੁਣ ਇਕੱਲੇ ਨੂੰ ਨੀਂਦ ਨਹੀਂ ਆਉਂਦੀ ਸੀ। ਮੈਂ ਵੀ ਉਹਨੂੰ ਝੱਟ ਹੀ ਦਸ ਕੁ ਵਜੇ ਮੈਸੇਜ ਕਰ ਦਿੰਦਾ ਸੀ ਕਿ ਮਾਮਾ ਸੌਂ ਗਿਆ ਤਾਂ ਮੈਂ ਆਵਾਂ। ਮਾਮਾ ਬਿਲਕੁਲ ਹੀ ਨਹੀਂ ਉੱਠਦਾ ਸੀ, ਨੀਂਦ ਦੀਆਂ ਗੋਲੀਆਂ ਖਾ ਕੇ ਉਹ ਬਸ ਸੁੱਤਾ ਹੀ ਰਹਿੰਦਾ ਸੀ। ਕਦੇ-ਕਦੇ ਡਰ ਜਿਹਾ ਲੱਗਦਾ ਸੀ ਕਿ ਮਾਮਾ ਉੱਠ ਹੀ ਨਾ ਜਾਵੇ। ਜਦੋਂ ਮਾਮਾ ਇੱਕ ਵਾਰ ਸੌਂ ਜਾਂਦਾ ਸੀ ਤਾਂ ਉਹ ਉੱਠਦਾ ਨਹੀਂ ਸੀ। ਇਸ ਤਰ੍ਹਾਂ ਹੁਣ ਅਸੀਂ ਦੋਵੇਂ ਜਣੇ ਇੱਕ ਦੂਜੇ ਦੇ ਪਿਆਰ ਵਿੱਚ ਪੂਰੀ ਤਰ੍ਹਾਂ ਪਾਗਲ ਹੋ ਚੁੱਕੇ ਸੀ। ਕਦੇ-ਕਦੇ ਸੋਚ ਕੇ ਡਰ ਲੱਗਦਾ ਸੀ ਕਿ ਜਦੋਂ ਮਾਮੇ ਨੂੰ ਇਹ ਗੱਲ ਪਤਾ ਲੱਗ ਗਈ ਤਾਂ ਮਾਮਾ ਕੀ ਸੋਚੂਗਾ। ਪਰ ਹੁਣ ਅਸੀਂ ਪਿਆਰ ਵਿੱਚ ਅੰਨ੍ਹੇ ਹੋ ਗਏ ਸੀ। ਕੁਝ ਵੀ ਸਮਝ ਨਹੀਂ ਲੱਗ ਰਿਹਾ ਸੀ ਕਿ ਕੀ ਕਰੀਏ, ਕਿਉਂਕਿ ਅਸੀਂ ਇੱਕ ਦੂਜੇ ਨੂੰ ਸੀਰੀਅਸ ਵਾਲਾ ਪਿਆਰ ਕਰਨ ਲੱਗ ਗਏ ਸੀ, ਕਿਉਂਕਿ ਸਾਡੀ ਉਮਰ ਮਿਲਦੀ ਜੁਲਦੀ ਸੀ। ਇਸ ਗੱਲ ਵਿੱਚ ਸਾਡਾ ਕੋਈ ਕਸੂਰ ਨਹੀਂ ਸੀ, ਕਿਉਂਕਿ ਮਾਮੀ ਦੇ ਘਰਦਿਆਂ ਨੇ ਇਹ ਸਭ ਦੇਖ ਕੇ ਨਹੀਂ ਵਿਆਹੀ। ਉਹ ਵੀ ਚਾਹੁੰਦੀ ਸੀ ਕਿ ਮੇਰੇ ਘਰ ਵਾਲਾ ਮੇਰੇ ਬਰਾਬਰ ਦਾ ਹੋਵੇ। ਉਹਦੇ ਜ਼ਮਾਨੇ ਦਾ ਤੇ ਮਾਮੇ ਦੇ ਜ਼ਮਾਨੇ ਦਾ ਬੜਾ ਫਰਕ ਸੀ, ਤਾਈਓ ਉਹਨਾਂ ਦੀ ਸੋਚ ਨਹੀਂ ਮਿਲਦੀ ਸੀ। ਜੋ ਮਾਮੀ ਚਾਹੁੰਦੀ ਸੀ ਉਹ ਮਾਮਾ ਨਹੀਂ ਕਰਦਾ ਸੀ। ਇਸ ਕਰਕੇ ਮਾਮੀ ਮੇਰੇ ਨਾਲ ਪਿਆਰ ਕਰਨ ਲੱਗ ਪਈ ਸੀ, ਕਿਉਂਕਿ ਮੇਰੇ ਤੇ ਮਾਮੀ ਦੀ ਆਪਸ ਵਿੱਚ ਮੱਤ ਮਿਲ ਗਈ ਸੀ। ਹੁਣ ਅੱਗੇ ਕੀ ਹੋਣਾ ਸੀ ਸਾਨੂੰ ਨਹੀਂ ਪਤਾ ਸੀ। ਇੱਕ ਦਿਨ ਅਸੀਂ ਦੋਵੇਂ ਜਣੇ ਸ਼ਹਿਰ ਗਏ ਸੀ ਤੇ ਸ਼ਹਿਰੋਂ ਅਸੀਂ ਦੋਵੇਂ ਫਿਲਮ ਵੇਖਣ ਚਲੇ ਗਏ। ਫਿਲਮ ਵੇਖਣ ਗਏ ਤਾਂ ਉੱਥੇ ਸਾਨੂੰ ਹੱਥਾਂ ਵਿੱਚ ਹੱਥ ਪਾਏ ਬੈਠਿਆਂ ਨੂੰ ਕਿਸੇ ਨੇ ਵੇਖ ਲਿਆ। ਕਿਸੇ ਨੇ ਮਾਮੇ ਦੇ ਕੰਨ ਵਿੱਚ ਚੁਗਲੀ ਕਰ ਦਿੱਤੀ। ਜਦੋਂ ਅਸੀਂ ਘਰ ਪਹੁੰਚੇ ਤਾਂ ਮਾਮਾ ਬੜੇ ਗੁੱਸੇ ਵਿੱਚ ਸਾਹਮਣੇ ਬੈਠਾ ਸੀ ਤੇ ਮਾਮਾ ਸਾਨੂੰ ਆਉਂਦਿਆਂ ਨੂੰ ਹੀ ਪੁੱਛਣ ਲੱਗਾ ਕਿ ਤੁਸੀਂ ਕਿੱਥੇ ਗਏ ਸੀ। ਸਾਨੂੰ ਤਾਂ ਇਸ ਗੱਲ ਦਾ ਬਿਲਕੁਲ ਵੀ ਨਹੀਂ ਅੰਦਾਜ਼ਾ ਸੀ ਕਿ ਉਹਨੂੰ ਇਹ ਪਤਾ ਆ ਕਿ ਅਸੀਂ ਫਿਲਮ ਵੇਖ ਕੇ ਆਏ ਹਾਂ। ਤਾਂ ਮਾਮੀ ਨੇ ਕਹਿ ਦਿੱਤਾ ਕਿ ਅਸੀਂ ਤਾਂ ਕੱਪੜੇ ਲੈਣ ਗਏ ਸੀ।
ਤੁਸੀਂ ਤਾਂ ਮੇਰੇ ਨਾਲ ਨਹੀਂ ਗਏ, ਫਿਰ ਮੈਂ ਇਹਨੂੰ ਹੀ ਲੈ ਗਈ। ਤਾਂ ਮਾਮਾ ਕਹਿਣ ਲੱਗਾ, ਹੋਰ ਕਿੱਥੇ ਗਏ ਸੀ? ਅਸੀਂ ਕਿਹਾ, ਹੋਰ ਤਾਂ ਕਿਤੇ ਨਹੀਂ ਗਏ। ਤਾਂ ਸਾਨੂੰ ਮਾਮਾ ਕਹਿਣ ਲੱਗਾ ਕਿ ਮੈਨੂੰ ਪਤਾ ਤੁਸੀਂ ਫਿਲਮ ਵੇਖਣ ਗਏ ਸੀ, ਮੈਨੂੰ ਕਿਸੇ ਨੇ ਦੱਸ ਦਿੱਤਾ ਆ, ਪਰ ਤੁਸੀਂ ਮੈਨੂੰ ਝੂਠ ਕਿਉਂ ਬੋਲ ਰਹੇ ਹੋ? ਮਾਮੀ ਗੱਲ ਨੂੰ ਟਾਲਣ ਲੱਗੀ। ਮਾਮੀ ਹੱਸ ਕੇ ਕਹਿਣ ਲੱਗੀ ਕਿ ਉਹ ਤਾਂ ਅਸੀਂ ਗਏ ਸੀ, ਸਾਨੂੰ ਇਹ ਸੀ ਕਿ ਜੇ ਤੈਨੂੰ ਦੱਸ ਦਿੱਤਾ ਤਾਂ ਤੁਸੀਂ ਗੁੱਸੇ ਹੋ ਜਾਣਾ ਕਿ ਇੰਨਾ ਟਾਈਮ ਲਗਾ ਦਿੱਤਾ, ਇਸ ਕਰਕੇ ਤੁਹਾਨੂੰ ਨਹੀਂ ਦੱਸਿਆ। ਮਾਮੇ ਨੇ ਸਾਰੇ ਪਰਿਵਾਰ ਦੇ ਸਾਹਮਣੇ ਦੱਸ ਦਿੱਤਾ ਕਿ ਹੱਥਾਂ ਵਿੱਚ ਹੱਥ ਪਾ ਕੇ ਬੈਠੇ ਹੋਏ ਸੀ। ਇਹ ਸੁਣ ਕੇ ਕਿਸੇ ਨੂੰ ਯਕੀਨ ਨਹੀਂ ਹੋ ਰਿਹਾ ਸੀ, ਕਿਉਂਕਿ ਸਾਰੇ ਮੈਨੂੰ ਬੱਚਾ ਹੀ ਸਮਝਦੇ ਸੀ। ਬੇਸ਼ੱਕ ਮੈਂ ਪਲੱਸ ਟੂ ਵਿੱਚ ਹੋ ਗਿਆ ਸੀ, ਪਰ ਸਾਰਿਆਂ ਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਮੈਂ ਅਜੇ ਬੱਚਾ ਹੀ ਹਾਂ। ਮਾਮੇ ਨੇ ਦੱਸਿਆ ਕਿ ਇਹ ਦੋਵਾਂ ਵਿੱਚ ਜ਼ਰੂਰ ਕੁਝ ਚੱਲਦਾ ਆ। ਮੈਂ ਵੀ ਮੁੱਕਰ ਗਿਆ ਤੇ ਮਾਮੀ ਵੀ ਮੁੱਕਰ ਗਈ। ਮਾਮੀ ਕਹਿਣ ਲੱਗੀ, ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਸੀਂ ਕੀ ਕਹਿ ਰਹੇ ਹੋ? ਪਰ ਮਾਮੇ ਨੂੰ ਜਿਵੇਂ ਸਾਰਾ ਕੁਝ ਪੱਕਾ ਹੀ ਪਤਾ ਹੋਵੇ। ਮਾਮਾ ਕਹਿਣ ਲੱਗਾ ਕਿ ਮੈਨੂੰ ਸਭ ਪਤਾ ਆ, ਤੁਸੀਂ ਮੈਨੂੰ ਦੱਸੋ ਨਾ ਦੱਸੋ, ਮੈਂ ਤੁਹਾਨੂੰ ਪਹਿਲਾਂ ਵੀ ਇੱਕ ਦੋ ਵਾਰ ਨੋਟ ਕੀਤਾ ਕਿ ਤੁਸੀਂ ਇੱਕ ਦੂਜੇ ਦੇ ਜ਼ਿਆਦਾ ਹੀ ਨੇੜੇ ਨੇੜੇ ਘੁੰਮਦੇ ਰਹਿੰਦੇ ਹੋ। ਮਾਮੇ ਨੇ ਨਾਨੀ ਨੂੰ ਕਿਹਾ ਕਿ ਮੈਂ ਇਸ ਔਰਤ ਨਾਲ ਨਹੀਂ ਰਹਿਣਾ, ਇਹ ਮੇਰੇ ਹੁੰਦਿਆਂ ਦੂਜਿਆਂ ਮਰਦਿਆਂ ਬਾਰੇ ਸੋਚਦੀ ਆ। ਨਾਨੀ ਕਹਿਣ ਲੱਗੀ ਕਿ ਤੂੰ ਚੁੱਪ ਕਰ ਜਾ, ਐਵੇਂ ਨਾ ਇਲਜ਼ਾਮ ਲਗਾਈ ਜਾ, ਤੂੰ ਕਿਹੜਾ ਕੁਝ ਵੇਖਿਆ ਆ। ਇਸ ਤਰ੍ਹਾਂ ਕਰਦੇ ਕਰਦੇ ਗੱਲ ਟਲ ਗਈ, ਪਰ ਮਾਮਾ ਮਾਮੀ ਨਾਲ ਨਫ਼ਰਤ ਜਿਹੀ ਕਰਨ ਲੱਗਾ। ਮਾਮੇ ਨੇ ਥੋੜੇ ਦਿਨਾਂ ਤੱਕ ਵਾਪਿਸ ਜਾਣਾ ਸੀ। ਮਾਮਾ ਕਹਿਣ ਲੱਗਿਆ ਕਿ ਮੈਂ ਇਹਦੇ ਨਾਲ ਨਹੀਂ ਰਹਿਣਾ। ਮਾਮਾ ਹਰ ਰੋਜ਼ ਇਹ ਗੱਲ ਕਹਿ ਦਿੰਦਾ ਸੀ। ਮੈਂ ਮਾਮੇ ਨੂੰ ਕਿਹਾ ਕਿ ਮੈਂ ਆਪਣੇ ਪਿੰਡ ਚਲਾ ਜਾਣਾ, ਜੇ ਤੈਨੂੰ ਮੇਰੇ ਤੇ ਕੋਈ ਸ਼ੱਕ ਆ। ਮਾਮਾ ਕਹਿਣ ਲੱਗਾ ਕਿ ਮੈਂ ਇੱਕ ਵਾਰ ਨਹੀਂ ਕਈ ਵਾਰ ਨੋਟ ਕੀਤਾ, ਜਦੋਂ ਇਹਨੂੰ ਮਾੜਾ ਜਿਹਾ ਕਿਤੇ ਜਾਣ ਤੋਂ ਜਵਾਬ ਦੇ ਦਿੰਨਾ ਤਾਂ ਇਹ ਤੇਰਾ ਨਾਮ ਲੈਣ ਲੱਗ ਜਾਂਦੀ ਹੈ ਕਿ ਉਹਦੇ ਨਾਲ ਚਲੀ ਜਾਂਦੀ ਆ ਤੇ ਇਹ ਤੇਰੇ ਨਾਲ ਜਾ ਕੇ ਜ਼ਿਆਦਾ ਖੁਸ਼ ਹੁੰਦੀ ਆ। ਮੈਂ ਤਾਂ ਅਜੇ ਚੁੱਪ ਬੈਠਾ ਸੀ, ਪਰ ਮਾਮੀ ਨੇ ਸਾਰਾ ਕੁਝ ਹੀ ਦੱਸ ਦਿੱਤਾ। ਮਾਮੀ ਕਹਿਣ ਲੱਗੀ, ਹਾਂ ਮੈਂ ਇਹਨੂੰ ਪਿਆਰ ਕਰਦੀ ਹਾਂ, ਅਸੀਂ ਦੋਵੇਂ ਇੱਕੋ ਜਿਹੀ ਉਮਰ ਦੇ ਹਾਂ, ਤੂੰ ਮੇਰੇ ਲਾਇਕ ਥੋੜੀ ਸੀ, ਤੂੰ ਤਾਂ ਮੇਰੇ ਨਾਲੋਂ ਇੰਨੀ ਵੱਡੀ ਉਮਰ ਦਾ, ਉਹ ਤਾਂ ਮੇਰੇ ਘਰਦਿਆਂ ਨੇ ਗਰੀਬੀ ਕਰਕੇ ਤੇਰੇ ਨਾਲ ਰਿਸ਼ਤਾ ਕਰ ਦਿੱਤਾ, ਬਾਕੀ ਤੂੰ ਮੇਰੀ ਕੋਈ ਵੀ ਲੋੜ ਪੂਰੀ ਨਹੀਂ ਕਰਦਾ, ਨਾ ਹੀ ਮੇਰੇ ਨਾਲ ਕਿਤੇ ਜਾਂਦਾ ਆ, ਉਹ ਮੇਰੇ ਨਾਲ ਹਰ ਇੱਕ ਜਗ੍ਹਾ ਤੇ ਜਾਂਦਾ ਆ, ਤੂੰ ਮੇਰੇ ਨਾਲ ਕਿਤੇ ਵੀ ਨਹੀਂ ਜਾਂਦਾ, ਮੇਰੀ ਮੱਤ ਉਹਦੇ ਨਾਲ ਹੀ ਮਿਲਦੀ ਆ। ਹੁਣ ਜੋ ਮਰਜ਼ੀ ਹੋ ਜਾਵੇ ਮੈਂ ਸਭ ਨੂੰ ਦੱਸਦੀ ਆ, ਮੈਂ ਤਾਂ ਸ਼ਰੇਆਮ ਕਹਿਣੀ ਆ ਕਿ ਕੀ ਮੈਂ ਉਹਦੀ ਆ ਤੇ ਉਹ ਮੇਰਾ। ਇਹ ਗੱਲ ਸੁਣ ਕੇ ਮੇਰੀ ਨਾਨੀ ਨੇ ਮਾਮੀ ਦੇ ਥੱਪੜ ਮਾਰਿਆ ਤੇ ਨਾਨੀ ਕਹਿਣ ਲੱਗੀ, ਤੈਨੂੰ ਸ਼ਰਮ ਨਹੀਂ ਆਈ, ਤੂੰ ਸਾਡੇ ਦੋਹਤੇ ਨਾਲ ਇਹ ਸਭ ਕਰਨ ਲੱਗੀ ਆ।
ਮੈਂ ਆਪਣੀ ਨਾਨੀ ਨੂੰ ਕਿਹਾ ਕਿ ਇਹਦੇ ਵਿੱਚ ਮਾਮੀ ਦੀ ਗਲਤੀ ਨਹੀਂ ਆ, ਮੇਰੀ ਵੀ ਗਲਤੀ ਆ, ਮੈਂ ਵੀ ਮਾਮੀ ਨੂੰ ਪਿਆਰ ਕਰਦਾ ਆ। ਬਾਕੀ ਇਸ ਗੱਲ ਨੂੰ ਗਲਤੀ ਨਹੀਂ ਮੰਨਦੇ, ਅਸੀਂ ਤਾਂ ਇਹਨੂੰ ਪਿਆਰ ਮੰਨਦੇ ਆ। ਨਾਲੇ ਨਾਨੀ, ਇਹਦੇ ਵਿੱਚ ਕੁਝ ਵੀ ਗਲਤ ਨਹੀਂ ਆ, ਜੇ ਮਾਮੀ ਉਹਦੇ ਨਾਲ ਨਹੀਂ ਰਹਿਣਾ ਚਾਹੁੰਦੀ ਤਾਂ ਨਾ ਸਹੀ। ਨਾਨੀ ਮੈਨੂੰ ਕਹਿਣ ਲੱਗੀ, ਤੂੰ ਇੰਨਾ ਵੱਡਾ ਨਹੀਂ ਹੋਇਆ ਕਿ ਤੂੰ ਇਹੋ ਜਿਹੇ ਕੰਮ ਕਰੇ, ਤੂੰ ਅਜੇ ਬਾਰ੍ਹਵੀਂ ਵਿੱਚ ਪੜ੍ਹਦਾ ਆ ਤੇ ਇਹ ਸਭ ਕਰਨ ਦੀ ਉਮਰ ਨਹੀਂ ਸੀ, ਤੈਨੂੰ ਸ਼ਰਮ ਨਹੀਂ ਆਈ? ਤੂੰ ਆਪਣੇ ਰਿਸ਼ਤੇ ਵਿੱਚ ਲੱਗਦੀ ਮਾਮੀ ਨਾਲ ਹੀ ਇਹ ਸਭ ਕਰਨ ਲੱਗਿਆ, ਤੈਨੂੰ ਬਾਹਰ ਕੋਈ ਕੁੜੀ ਨਹੀਂ ਮਿਲੀ ਸੀ ਪਿਆਰ ਕਰਨ ਨੂੰ, ਜੋ ਤੈਨੂੰ ਆਪਣੀ ਮਾਮੀ ਨਾਲ ਹੀ ਪਿਆਰ ਹੋ ਗਿਆ। ਹੁਣ ਇਹ ਗੱਲ ਸਾਰੇ ਘਰ ਵਿੱਚ ਫੈਲ ਗਈ ਸੀ ਤੇ ਮਾਮੇ ਨੇ ਫੋਨ ਕਰਕੇ ਮੇਰੇ ਮੰਮੀ ਡੈਡੀ ਨੂੰ ਵੀ ਬੁਲਾ ਲਿਆ ਸੀ। ਉੱਥੇ ਮੇਰੇ ਡੈਡੀ ਨੇ ਸਾਰਿਆਂ ਸਾਹਮਣੇ ਮੇਰੇ ਕਿਉਂਕਿ ਇਹ ਗੱਲ ਪ੍ਰੂਫ ਹੋ ਗਈ ਸੀ, ਅਸੀਂ ਆਪਣੇ ਮੂੰਹ ਹੀ ਸਾਰਾ ਕੁਝ ਦੱਸ ਦਿੱਤਾ ਸੀ। ਅਸੀਂ ਦੋਵਾਂ ਨੇ ਇੱਕ ਦੂਜੇ ਦਾ ਇਸ ਤਰ੍ਹਾਂ ਹੱਥ ਫੜਿਆ ਸੀ ਕਿ ਹੁਣ ਜੋ ਮਰਜ਼ੀ ਹੋ ਜਾਵੇ, ਹੁਣ ਆਪਾਂ ਇੱਕ ਦੂਜੇ ਦਾ ਹੱਥ ਨਹੀਂ ਛੱਡਣਾ। ਮੇਰੇ ਡੈਡੀ ਨੇ ਵੀ ਕਹਿ ਦਿੱਤਾ ਕਿ ਅੱਜ ਤੋਂ ਬਾਅਦ ਮੇਰੇ ਘਰ ਨਾ ਵੜੀਂ, ਕਿਉਂਕਿ ਮੈਂ ਇਹ ਫੈਸਲਾ ਕੀਤਾ ਸੀ ਕਿ ਮੈਂ ਆਪਣੀ ਮਾਮੀ ਨਾਲ ਹੀ ਵਿਆਹ ਕਰਵਾਉਣਾ ਆ। ਮਾਮੀ ਦੇ ਪੇਕਿਆਂ ਨੇ ਵੀ ਉਹਦੇ ਨਾਲ ਬਾਈਕਾਟ ਕਰ ਦਿੱਤਾ, ਕਿਉਂਕਿ ਉਹ ਵੀ ਚਾਹੁੰਦੇ ਸੀ ਕਿ ਉਹ ਮਾਮੇ ਨਾਲ ਹੀ ਰਹੇ। ਉਹ ਵੀ ਨਹੀਂ ਚਾਹੁੰਦੇ ਸੀ ਕਿ ਮਾਮੀ ਏਦਾਂ ਦਾ ਕੰਮ ਕਰੇ। ਮਾਮੇ ਨੇ ਤਾਂ ਮਾਮੀ ਨੂੰ ਘਰੋਂ ਕੱਢਣਾ ਹੀ ਸੀ। ਸਾਰਿਆਂ ਨੇ ਸਾਨੂੰ ਘਰੋਂ ਕੱਢ ਦਿੱਤਾ ਸੀ। ਸਾਡੇ ਕੋਲ ਕੁਝ ਵੀ ਨਹੀਂ ਸੀ। ਅਸੀਂ ਦੋਵੇਂ ਖਾਲੀ ਹੱਥ ਘਰੋਂ ਨਿਕਲ ਗਏ ਤੇ ਸਾਨੂੰ ਕੁਝ ਵੀ ਨਹੀਂ ਪਤਾ ਲੱਗਦਾ ਸੀ ਕਿ ਅਸੀਂ ਕਿੱਥੇ ਜਾਈਏ, ਕੀ ਕਰੀਏ। ਪਰ ਮਾਂ ਤਾਂ ਮਾਂ ਹੁੰਦੀ ਹੈ। ਮੇਰੀ ਮਾਂ ਨੇ ਫਿਰ ਵੀ ਮੈਨੂੰ ਡੈਡੀ ਤੋਂ ਚੋਰੀ ਫੋਨ ਕਰ ਲਿਆ ਤੇ ਮੈਨੂੰ ਕਹਿਣ ਲੱਗੀ ਕਿ ਮੇਰੇ ਕੋਲ ਪੈਸੇ ਫੜ ਕੇ ਲੈ ਜਾ। ਮੈਂ ਆਪਣੀ ਮਾਂ ਕੋਲੋਂ ਬੜੀ ਵਾਰ ਪੈਸੇ ਫੜ ਕੇ ਲੈ ਆਇਆ ਤੇ ਫਿਰ ਅਸੀਂ ਉਹਦੇ ਨਾਲ ਪੰਦਰਾਂ ਦਿਨ ਕਿਰਾਏ ਵਾਲੇ ਕਮਰੇ ਤੇ ਰਹੇ। ਮੇਰੀ ਮੰਮੀ ਵੀ ਇਸ ਗੱਲ ਤੋਂ ਤਾਂ ਸਾਡੇ ਨਾਲ ਨਾਰਾਜ਼ ਸੀ, ਪਰ ਫਿਰ ਵੀ ਉਹ ਮੇਰੀ ਮਦਦ ਕਰਦੀ ਰਹਿੰਦੀ ਸੀ। ਮੰਮੀ ਸਾਨੂੰ ਪੈਸੇ ਦਿੰਦੀ ਰਹਿੰਦੀ ਸੀ। ਫਿਰ ਅਸੀਂ ਦੋਵੇਂ ਜਣੇ ਕੋਰਟ ਮੈਰਿਜ ਕਰਵਾ ਕੇ ਆਪਣੇ ਘਰ ਗਏ। ਡੈਡੀ ਨੇ ਸਾਨੂੰ ਘਰ ਰੱਖਣ ਤੋਂ ਮਨਾ ਕਰ ਦਿੱਤਾ। ਡੈਡੀ ਨੇ ਕਹਿ ਦਿੱਤਾ ਕਿ ਮੈਂ ਇਹਨੂੰ ਘਰ ਨਹੀਂ ਰੱਖਣਾ, ਇਹਨੂੰ ਵੇਖ ਕੇ ਮੇਰੀ ਕੁੜੀ ਵੀ ਵਿਗੜ ਜਾਊਗੀ। ਮੰਮੀ ਦੀ ਵੀ ਇਹ ਮਜਬੂਰੀ ਸੀ ਕਿ ਉਹ ਸਾਨੂੰ ਘਰ ਨਹੀਂ ਰੱਖ ਸਕਦੀ ਸੀ। ਜੇਕਰ ਉਹ ਸਾਨੂੰ ਘਰ ਰੱਖਦੀ ਸੀ ਤਾਂ ਆਪਣੇ ਭਰਾਵਾਂ ਨਾਲੋਂ ਟੁੱਟਦੀ ਸੀ। ਅਸੀਂ ਦੋਵੇਂ ਜਣੇ ਸ਼ਹਿਰ ਵਿੱਚ ਕਿਰਾਏ ਤੇ ਰਹਿੰਦੇ ਹਾਂ। ਅਸੀਂ ਦੋਵੇਂ ਇੱਕ ਦੂਜੇ ਨਾਲ ਖੁਸ਼ ਹਾਂ, ਕਿਉਂਕਿ ਸਾਡੇ ਦੋਵਾਂ ਦੀ ਅੰਡਰਸਟੈਂਡਿੰਗ ਬਹੁਤ ਆ। ਕਈ ਵਾਰ ਏਦਾਂ ਹੋ ਜਾਂਦਾ ਹੈ ਕਿ ਨਾ ਚਾਹੁੰਦੇ ਹੋਏ ਵੀ ਰਿਸ਼ਤੇ ਜਿਹੇ ਬਣ ਜਾਂਦੇ ਨੇ, ਪਰ ਇਹਦੇ ਵਿੱਚ ਕਸੂਰ ਸਾਡਾ ਵੀ ਨਹੀਂ ਹੁੰਦਾ। ਹਰੇਕ ਮਾਂ ਪਿਓ ਨੂੰ ਆਪਣੇ ਬੱਚੇ ਨੂੰ ਵੇਖ ਕੇ ਹੀ ਉਸਦਾ ਹਾਣ ਪ੍ਰਵਾਨ ਦੀ ਉਮਰ ਵਾਲੇ ਬੰਦੇ ਨਾਲ ਵਿਆਹ ਕਰਵਾਉਣਾ ਚਾਹੀਦਾ ਹੈ।
ਤਾਂ ਕਿ ਅੱਗੇ ਜਾ ਕੇ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਹੁਣ ਮਾਮੀ ਛੋਟੀ ਉਮਰ ਦੀ ਸੀ, ਉਹਦੀ ਮੱਤ ਮਾਮੇ ਨਾਲ ਨਹੀਂ ਮਿਲਦੀ ਸੀ, ਕਿਉਂਕਿ ਉਹਦੇ ਸ਼ੌਂਕ ਜੋ ਸੀ ਉਹ ਮਾਮਾ ਪੂਰੇ ਨਹੀਂ ਕਰਦਾ ਸੀ, ਕਿਉਂਕਿ ਮਾਮਾ ਹੋਰ ਸੁਭਾਅ ਦਾ ਸੀ ਤੇ ਮਾਮੀ ਹੋਰ ਤਰ੍ਹਾਂ ਦੀ ਸੀ। ਮਾਮੀ ਨਵੇਂ ਜ਼ਮਾਨੇ ਦੀ ਸੀ ਤੇ ਮਾਮਾ ਪੁਰਾਣੇ ਜ਼ਮਾਨੇ ਦਾ ਸੀ। ਉਹ ਉਸੇ ਹਿਸਾਬ ਨਾਲ ਉਹਨੂੰ ਚਲਾਉਣਾ ਚਾਹੁੰਦਾ ਸੀ ਤੇ ਉਹ ਆਪਣੇ ਹਿਸਾਬ ਨਾਲ ਚੱਲਣਾ ਚਾਹੁੰਦੀ ਸੀ, ਜਿਸ ਕਰਕੇ ਉਹਦੀ ਖਿੱਚ ਮੇਰੇ ਵੱਲ ਹੋ ਗਈ ਤੇ ਮੈਂ ਵੀ ਉਹਦੀ ਜਵਾਨੀ ਵੇਖ ਕੇ ਪਿਘਲ ਗਿਆ ਤੇ ਮੈਨੂੰ ਵੀ ਉਹਦੇ ਨਾਲ ਪਿਆਰ ਹੋ ਗਿਆ। ਅਸੀਂ ਦੋਵੇਂ ਇੱਕ ਦੂਜੇ ਨਾਲ ਖੁਸ਼ ਹਾਂ, ਪਰ ਸਾਡੇ ਘਰ ਦੇ ਸਾਡੇ ਨਾਲ ਨਹੀਂ ਰਹਿੰਦੇ। ਇਸ ਗੱਲ ਦਾ ਅਫਸੋਸ ਬੜਾ ਰਹਿੰਦਾ ਆ। ਇਹੋ ਜਿਹੇ ਰਿਸ਼ਤਿਆਂ ਵਿੱਚ ਇਹ ਕਮੀ ਰਹਿ ਜਾਂਦੀ ਆ ਕਿ ਸਾਡਾ ਪਰਿਵਾਰ ਸਾਡੇ ਨਾਲੋਂ ਦੂਰ ਹੋ ਜਾਂਦਾ ਆ। ਹੌਲੀ ਹੌਲੀ ਮੇਰੇ ਘਰ ਵਾਲੀ ਦੇ ਘਰ ਦੇ ਤਾਂ ਸਾਡੇ ਨਾਲ ਵਰਤਣ ਲੱਗ ਗਏ, ਆਉਣ ਜਾਣ ਲੱਗ ਗਏ। ਮੇਰੀ ਮੰਮੀ ਵੀ ਸਾਡੇ ਕੋਲ ਆਉਂਦੀ ਜਾਂਦੀ ਰਹਿੰਦੀ ਆ, ਪਰ ਡੈਡੀ ਨੇ ਅਜੇ ਤੱਕ ਸਾਨੂੰ ਮਾਫ ਨਹੀਂ ਕੀਤਾ, ਨਾ ਹੀ ਮੇਰੇ ਨਾਨਕੇ ਵਾਲੇ ਸਾਡੇ ਕੋਲ ਆਉਂਦੇ ਜਾਂਦੇ ਆ, ਕਿਉਂਕਿ ਉਹ ਉਹਨਾਂ ਲਈ ਵੀ ਇਹ ਔਖਾ। ਆਪਣੀ ਜਗ੍ਹਾ ਉਹ ਸਹੀ ਨੇ ਤੇ ਸਾਡੀ ਜਗ੍ਹਾ ਅਸੀਂ ਸਹੀ ਆ, ਪਰ ਗਰੀਬੀ ਵਿੱਚ, ਮਜਬੂਰੀ ਵਿੱਚ ਕੀਤੇ ਹੋਏ ਰਿਸ਼ਤਿਆਂ ਵਿੱਚ ਐਦਾਂ ਹੀ ਹੁੰਦਾ ਆ। ਇਸੇ ਕਰਕੇ ਕਦੇ ਵੀ ਆਪਣੀ ਧੀ ਪੁੱਤ ਦਾ ਵਿਆਹ ਧੱਕੇ ਨਾਲ ਆਪਣੀ ਮਰਜ਼ੀ ਨਾਲ ਅਮੀਰ ਘਰ ਵੇਖ ਕੇ ਨਾ ਕਰੋ, ਕਿਉਂਕਿ ਇਸ ਨਾਲ ਬਾਅਦ ਵਿੱਚ ਬਹੁਤ ਪ੍ਰੋਬਲਮਾਂ ਆਉਂਦੀਆਂ ਨੇ। ਇਸ ਵਿੱਚ ਕਈ ਵਾਰ ਕਿਸੇ ਦਾ ਕਸੂਰ ਨਹੀਂ ਹੁੰਦਾ, ਕਈ ਵਾਰ ਹਾਲਾਤ ਹੀ ਐਦਾਂ ਦੇ ਹੋ ਜਾਂਦੇ ਆ ਕਿ ਇਹੋ ਜਿਹੀਆਂ ਗਲਤੀਆਂ ਹੋ ਜਾਂਦੀਆਂ ਨੇ। ਇਸ ਤੋਂ ਬਾਅਦ ਬੱਚੇ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਪਾਉਂਦੇ, ਇਹੋ ਜਿਹੇ ਰਿਸ਼ਤੇ ਬਣਾ ਲੈਂਦੇ ਆ। ਫਿਰ ਵੀ ਘਰਦਿਆਂ ਨੂੰ ਰਿਸ਼ਤੇ ਕਰਨ ਤੋਂ ਪਹਿਲਾਂ ਥੋੜ੍ਹਾ ਬਹੁਤਾ ਸੋਚਣਾ ਚਾਹੀਦਾ ਆ, ਤਾਂ ਕਿ ਬਾਅਦ ਵਿੱਚ ਕਿਸੇ ਨੂੰ ਪ੍ਰੋਬਲਮ ਨਾ ਆਵੇ। ਇਹ ਸੀ ਸਾਡੀ ਅੱਜ ਦੀ ਨਵੀਂ ਕਹਾਣੀ। ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸਾਡੇ ਚੈਨਲ ਆਰ ਕੇ punjabi kahaniyan ਨੂੰ ਜਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕੱਲ੍ਹ ਦੀ ਨਵੀਂ ਕਹਾਣੀ ਦੇ ਨਾਲ। ਧੰਨਵਾਦ ਦੋਸਤੋ।